ਸਾਰੀ ਵੋਟ ਹੀ ਯਾਰ ਮਹੇਸ਼ਿੰਦਰ ਬਾਦਲ ਨੂੰ ਪੈਣੀ, ਕਾਂਗਰਸ ਨੂੰ ਪੈਣੀ ਹੈ, ਕਾਂਗਰਸ ਨੂੰ ਹੀ ਮੈਂ ਪਾਉਣੀ ਹੈ।
ਕੀ ਲੱਗਦਾ ਹੈ ਇਸ ਵਾਰ ਪਿੰਡ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾਉਣਗੇ?
ਇਹਨੂੰ ਹਰਸਿਮਰਤ ਨੂੰ ਜੀ।
ਹਰਸਿਮਰਤ ਨੂੰ?
ਹਾਂਜੀ।
ਕੀ ਕਿਹੜੇ ਕਿਹੜੇ ਕੰਮ ਕਰਵਾਏ ਨੇ ਉਹਨਾਂ ਨੇ?
ਕੰਮ ਇਹਨਾਂ ਨੇ ਸਭ ਸਾਰੇ ਕਰਵਾਏ ਆ ਜੀ ਇਹਨਾਂ ਨੇ, ਸੜਕਾਂ, ਪਿੰਡਾਂ 'ਚ ਗਲੀਆਂ, ਸਕੂਲ, ਬਹੁਤ ਕੰਮ ਕਰਵਾਏ ਆ। ਹੁਣ ਖੁੱਡੀਆਂ ਵਾਲੇ ਨੇ ਕੀ ਕੰਮ ਕਰਵਾਇਆ ਦੱਸੋ? ਭਗਵੰਤ ਮਾਨ ਨੇ ਕੀ ਕੰਮ ਕਰਵਾਇਆ?
ਬਾਦਲ 'ਚ ਤਾਂ ਯਾਰ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਦਾ ਹੀ ਮਾਹੌਲ ਆ ਜ਼ਿਆਦਾ।
ਕੌਣ ਜਿੱਤੂਗਾ ਇਸ ਵਾਰ?
ਇਸ ਵਾਰ ਹੁਣ ਅਸੀਂ ਤਾਂ ਜਦੋਂ ਸਰਦਾਰ ਨਾਲ ਆ, ਮਹੇਸ਼ਿੰਦਰ ਬਾਦਲ ਨਾਲ, ਉਧਰ ਦੀ ਸਪੋਰਟ ਕਰਾਂਗੇ।
ਬੀਬੀ ਬਾਦਲ ਨਹੀਂ ਜਿੱਤੀ?
ਨਹੀਂ, ਅਸੀਂ ਤਾਂ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਵਾਲੇ ਪਾਸੇ ਆ ਜੀ ਸ਼ੁਰੂ ਤੋਂ ਹੀ।
ਕਿਹਨੂੰ ਵੋਟ ਪਾਉਂਗੇ?
ਬਾਦਲ ਸਾਹਿਬ ਨੂੰ।
ਬੀਬੀ ਬਾਦਲ ਨੂੰ?
ਹਾਂ ਹਾਂ।
ਜਿੱਤ ਜੂ?
ਜਿੱਤੂਗੀ।
ਖੁੱਡੀਆਂ ਨਹੀਂ ਜਿੱਤਦਾ?
ਹੈ ਜੀ?
ਖੁੱਡੀਆਂ।
ਉਹ ਨਹੀਂ ਜਿੱਤਦਾ ਜੀ।
ਪਿੰਡ ਚੋਂ ਬਾਦਲ ਸਾਹਿਬ ਨੂੰ ਵਧੂਗੀ ਜੀ, ਸੁਖਬੀਰ ਨੂੰ।
ਕੌਣ ਜਿੱਤੂ?
ਹਰਸਿਮਰਤ ਕੌਰ ਬਾਦਲ।
ਕਿਉਂ ਜਿੱਤਣਗੇ?
ਕਿਉਂ ਜੀ, ਕੰਮ ਕੀਤੇ ਬਹੁਤ ਨੇ ਜੀ।
ਅਸੀਂ ਤਾਂ ਮਹੇਸ਼ਿੰਦਰ ਬਾਦਲ ਦੇ ਆ ਕੇ ਵੋਟ ਪਾਵਾਂਗੇ, ਭਲਾ ਕਾਂਗਰਸ ਨੂੰ ਪਵਾਵੇ ਉਹ। ਹੁਣ ਉਹਨੇ ਜੀਤ ਮਹਿੰਦਰ ਦੇ ਮਗਰ ਲੱਗੇ ਹੋਏ ਆ, ਅਸੀਂ ਉਹਨੂੰ ਵੋਟ ਪਾਵਾਂਗੇ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਪਿੰਡ ਬਾਦਲ ਜਿਸ ਦੇ ਦੁਆਲੇ ਅਕਾਲੀ ਦਲ ਦੀ ਸਿਆਸਤ ਦੀ ਧੂਰੀ ਘੁੰਮਦੀ ਹੈ, ਸੁਖਬੀਰ ਸਿੰਘ ਬਾਦਲ ਦੀ ਸਿਆਸਤ ਅੱਜ ਵੀ ਪਿੰਡ ਬਾਦਲ ਤੋਂ ਚੱਲ ਰਹੀ ਹੈ। ਪੰਜਾਬ ਦੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪਿੰਡ ਬਾਦਲ ਦੀ ਸਰਪੰਚੀ ਤੋਂ ਸਿਆਸਤ ਸ਼ੁਰੂ ਕਰਕੇ ਪੰਜਾਬ ਦੇ 5 ਵਾਰ ਮੁੱਖ ਮੰਤਰੀ ਬਣੇ। ਹੁਣ ਉਹਨਾਂ ਦੀ ਨੂੰਹ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਬਠਿੰਡਾ ਲੋਕ ਸਭਾ ਸੀਟ ਤੋਂ ਚੋਣ ਲੜ ਰਹੀ ਹੈ। ਪਿੰਡ ਬਾਦਲ ਦੇ ਲੋਕਾਂ ਤੋਂ ਜਾਣਦੇ ਹਾਂ ਪਿੰਡ ਵਿੱਚ ਕੀ ਮਾਹੌਲ ਹੈ, ਇਸ ਵਾਰ ਪਿੰਡ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾਉਣਗੇ। ਪਿੰਡ ਬਾਦਲ ਦੀ ਸੱਥ ਦੇ ਵਿੱਚ ਮੌਜੂਦ ਹਾਂ। 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਮੈਦਾਨ ਭਖਣਾ ਸ਼ੁਰੂ ਹੋ ਚੁੱਕਿਆ ਹੈ। ਅਕਾਲੀ ਦਲ ਦੀ ਸਿਆਸਤ ਹਮੇਸ਼ਾ ਪਿੰਡ ਬਾਦਲ ਦੇ ਧੁਰੇ ਦੁਆਲੇ ਘੁੰਮਦੀ ਰਹੀ ਹੈ। ਆਖਰਕਾਰ ਇਸ ਵਾਰ ਪਿੰਡ ਬਾਦਲ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾਉਣਗੇ, ਪਿੰਡ ਬਾਦਲ ਦੇ ਵਿੱਚ ਸਿਆਸੀ ਹਵਾ ਕੀ ਕਹਿੰਦੀ ਹੈ, ਪਿੰਡ ਬਾਦਲ ਦੇ ਲੋਕਾਂ ਤੋਂ ਪਿੰਡ ਬਾਦਲ ਦੇ ਵਿੱਚ ਸਿਆਸੀ ਹਵਾ ਦਾ ਮਾਹੌਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਆ ਬਾਈ ਜੀ?
ਗੁਰਲਾਬ ਸਿੰਘ ਜੀ।
ਇਸ ਵਾਰ ਕੀ ਮਾਹੌਲ ਹੈ ਪਿੰਡ ਦੇ ਵਿੱਚ?
ਮਾਹੌਲ ਬਹੁਤ ਵਧੀਆ ਜੀ।
ਕੀ ਲੱਗਦਾ ਹੈ ਇਸ ਵਾਰ ਪਿੰਡ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾਉਣਗੇ?
ਇਹਨੂੰ ਹਰਸਿਮਰਤ ਨੂੰ ਜੀ।
ਹਰਸਿਮਰਤ ਨੂੰ?
ਹਾਂਜੀ।
ਕੀ ਕਿਹੜੇ ਕਿਹੜੇ ਕੰਮ ਕਰਵਾਏ ਨੇ ਉਹਨਾਂ ਨੇ?
ਕੰਮ ਇਹਨਾਂ ਨੇ ਸਭ ਸਾਰੇ ਕਰਵਾਏ ਆ ਜੀ ਇਹਨਾਂ ਨੇ, ਸੜਕਾਂ, ਪਿੰਡਾਂ 'ਚ ਗਲੀਆਂ, ਸਕੂਲ, ਬਹੁਤ ਕੰਮ ਕਰਵਾਏ ਆ। ਹੁਣ ਖੁੱਡੀਆਂ ਵਾਲੇ ਨੇ ਕੀ ਕੰਮ ਕਰਵਾਇਆ ਦੱਸੋ? ਭਗਵੰਤ ਮਾਨ ਨੇ ਕੀ ਕੰਮ ਕਰਵਾਇਆ?
ਡਾਕਟਰ ਕਿਤੇ ਹਸਪਤਾਲ ਦੇ ਵਿੱਚ ਹੁੰਦੇ ਆ? ਆ ਜਾ ਕੇ ਵੇਖ ਲਓ, ਸਾਡੇ ਹੈ ਨਹੀਂ ਗੇ। ਇਕੱਲਾ ਗੋਡਿਆਂ ਵਾਲਾ ਇਕੱਲਾ ਜਾਂ ਦੰਦਾਂ ਵਾਲਾ, ਅੱਖਾਂ ਵਾਲਾ ਵੀ ਹੈ ਨਹੀਂ ਸਾਡੇ ਤਾਂ।
ਜਦੋਂ ਅਕਾਲੀ ਸਰਕਾਰ ਸੀ ਉਦੋਂ ਹੈਗਾ ਸੀ ਡਾਕਟਰ?
ਉਹ ਪੂਰੇ ਸੀਗੇ ਜੀ ਇੱਥੇ।
ਅੱਛਾ।
ਸੀਗੇ, ਪਰ ਹੁਣ ਹੈ ਨਹੀਂ ਗੇ।
ਸਰਕਾਰ ਤਾਂ ਕਹਿੰਦੀ ਹੈ ਅਸੀਂ ਬਿਜਲੀ ਫ੍ਰੀ ਕਰਤੀ, ਠੀਕ ਹੈ, ਤੇ ਖੇਤਾਂ ਵਾਲੀ ਬਿਜਲੀ 24 ਘੰਟੇ ਆਉਂਦੀ ਹੈ ਤੇ ਮੁਹੱਲਾ ਕਲੀਨਿਕ ਖੋਲ੍ਹ ਤੇ, ਇਹ ਕੰਮ ਨਹੀਂ ਗਿਣਦੇ ਤੁਸੀਂ?
ਨਹੀਂ ਜੀ, ਮੇਰੀ ਤਾਂ ਗੱਲ ਸੁਣ ਇੱਕ ਮਿੰਟ। ਆਹ ਹੁਣ ਗੜੇਮਾਰੀ ਹੋਈ ਆ, ਗੜੇਮਾਰੀ ਹੋਈ ਆ ਨਾ, ਇਹਨਾਂ 'ਚ ਕਿਹੜਾ ਬੰਦਾ ਗਿਆ ਗਾ?
ਹੂੰ ਹੂੰ ਹੂੰ
ਕਿਤੇ ਗਿਆ ਉਹਨਾਂ ਨੁਕਸਾਨ ਹੋਇਆ, ਚੱਕ ਹੋਇਆ।
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਆਹੀ ਹੈ ਜੀ, ਚਲੋ ਠੀਕ ਆ, ਵੋਟ ਤਾਂ ਅਸੀਂ ਕੋਈ ਹੋ ਸਕਦਾ ਕੋਈ ਇੱਕ ਅੱਧਾ ਬੈਠਾ ਹੋਵੇ ਆਮ ਵਾਲਿਆਂ ਦਾ, ਸਾਡੇ ਤਾਂ ਕੋਈ ਵੋਟ ਪੈਂਦੀ ਨਹੀਂ ਗੀ।
ਹਾਂ, ਕਿੰਨੀ ਵੋਟ ਹੈ ਪਿੰਡ 'ਚ?
ਵੋਟ ਕਿੰਨੀ ਕੁ ਹੈ ਚਾਚੇ ਨੂੰ ਪਤਾ, 3200 ਵੋਟ।
ਅੱਛਾ, ਪਿੰਡ ਬਾਦਲ 'ਚੋਂ ਕਿਹਨੂੰ ਲੱਗਦਾ ਵੋਟ ਕਿਹਨੂੰ ਵਧੂ?
ਇਸ ਦੀ ਵਧੂ ਹਰਸਿਮਰਤ ਦੀ ਆਏਗਾ, ਕਿਹੜੇ ਵੱਧਦੀ ਸਾਡੀ ਵੋਟ ਇੱਥੋਂ।
ਉਹ ਇੱਕ ਮਲੂਕਾ ਪਰਿਵਾਰ ਉਧਰ ਵਗ ਗਿਆ ਭਾਜਪਾ 'ਚ, ਉਹਨਾਂ ਦੀ ਨੂੰਹ ਹੈ ਜਿਹੜੀ ਪਰਮਪਾਲ ਕੌਰ ਸਿੱਧੂ, ਉਹ ਵੀ ਖੜੀ ਹੈ, ਉਹਨੂੰ ਵੋਟ ਨਹੀਂ ਪੈਂਦੀ ਇੱਥੋਂ?
ਨਹੀਂ, ਨਹੀਂ ਪੈਂਦੀ, ਨਹੀਂ ਪੈਂਦੀ, ਨਹੀਂ ਪੈਂਦੀ।
ਅੱਛਾ, ਕੀ ਲੱਗਦਾ ਪਿੰਡ ਬਾਦਲ 'ਚ ਕੀ ਮਾਹੌਲ ਹੈ ਇਸ ਸਮੇਂ?
ਐਸ ਮਾਹੌਲ ਬਹੁਤ ਚੰਗਾ ਜੀ, ਕਿਰਾਂ ਦਾ ਬਹੁਤ ਹੀ ਵਧੀਆ। ਅਕਾਲੀ ਦਲ ਦਾ ਮਾਹੌਲ ਇਸ ਵਾਰ ਬਹੁਤ ਇੱਕ ਨੰਬਰ ਤੇ ਹੈ ਜੀ।
ਵੋਟ ਕਿਹਨੂੰ ਵਧੂਗੀ ਪਿੰਡ 'ਚੋਂ?
ਅਕਾਲੀ ਦਲ ਦੀ ਵਧੂ ਜੀ, ਹਰਸਿਮਰਤ ਕੌਰ ਬਾਦਲ ਦੀ।
ਹਰਸਿਮਰਤ। ਕੀ ਲੱਗਦਾ ਕਿਉਂ ਵਧੂਗੀ?
ਕੰਮ ਕੀਤੇ ਜੀ ਬਾਦਲ ਪਿੰਡ ਦੇ, ਵਧੂਗੀ, ਹੋਰ ਕੀ ਕਰੂਗੀ? ਸਾਰੇ ਕੰਮ ਹੀ ਬਾਦਲ ਸਾਹਿਬ ਨੇ ਕੀਤੇ ਇੱਥੇ ਪਿੰਡ ਦੇ, ਤੇ ਇਹਨਾਂ ਦੀ ਵੋਟ ਹੀ ਵਧੂ, ਹੋਰ ਕਿਹਦੀ ਵਧੂਗੀ ਇੱਥੇ ਫਿਰ?
ਬਾਦਲ ਪਰਿਵਾਰ ਤੋਂ ਡਰ ਕੇ ਤਾਂ ਨਹੀਂ ਕਹਿ ਰਹੇ?
ਕਿਉਂ ਡਰ ਕਰਨ ਸਾਨੂੰ ਕਾਹਦਾ? ਸਾਡੇ ਮਾਲਕ ਆ, ਸਾਡਾ ਆਪਦਾ, ਅਸੀਂ ਆਪ ਆ।
ਸਾਡਾ ਆਪਦਾ ਹੀ ਆ ਉਹ, ਆਪ ਦਾ ਸਾਡਾ ਡਰ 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 ਨਹੀਂ ਸਾਨੂੰ।
ਡਰ ਸਾਨੂੰ ਕਾਹਦਾ ਇੱਥੇ? ਡਰ ਕਿਸੇ ਦਾ ਹੀ ਨਹੀਂ ਸਾਨੂੰ।
ਮਾਨ ਸਰਕਾਰ ਨੇ ਕੰਮ ਨਹੀਂ ਕੀਤੇ?
ਸਾਡੇ ਭਾਈ ਦਾ ਕੁਛ ਨਹੀਂ ਕਰਿਆ ਜੀ। ਅਸੀਂ ਤਾਂ ਸਾਡੇ ਪਿੰਡ ਦੇ ਕਰਨਗੇ, ਸਾਨੂੰ ਤਾਂ ਇਹ ਚੰਗੇ ਆ ਜੀ।
ਸਾਨੂੰ ਤਾਂ ਇਹੀ ਚੰਗਾ ਜੀ।
ਬਾਦਲ ਪਰਿਵਾਰ ਨੇ ਕੀ ਕੀ ਕੀਤਾ ਪਿੰਡ 'ਚ?
ਸਾਡੇ ਸਾਰਾ ਕੁਛ ਇਹ ਸਕੂਲ ਇੱਥੇ ਬਣੇ ਆ, ਬਿਜਲੀ ਕੰਮ ਇੱਥੇ ਆ ਜੀ, ਸੜਕਾਂ ਇੱਥੇ ਬਣ ਗਈਆਂ, ਹੋਰ ਕੀ ਚਾਹੀਦਾ ਜੀ ਦੱਸੋ?
ਕਾਲਜ ਇੱਥੇ, ਕਾਲਜ ਬਹੁਤ ਬਣੇ ਇੱਥੇ।
ਕਾਲਜ ਇੱਥੇ ਆ ਸਾਰੇ।
ਠੀਕ, ਸਾਰਾ ਪਰਿਵਾਰ ਤੁਹਾਡਾ ਫਿਰ ਬਾਦਲ ਨੂੰ ਪਾਊ ਵੋਟ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬੀਬੀ ਜਿੱਤ ਜੂਗੀ?
ਜਿੱਤੇ ਨਾ ਜਿੱਤੇ ਜੀ, ਵੋਟ ਸਾਡੀ ਉਹਨੂੰ ਹੋਵੇ।
ਹਾਂ,
ਤੁਹਾਨੂੰ ਕੀ ਲੱਗਦਾ ਬਠਿੰਡੇ 'ਚ ਕੌਣ ਜਿੱਤੂਗਾ ਤੁਹਾਡਾ ਪਿੰਡ?
ਬਠਿੰਡੇ 'ਚ ਬੀਬੀ ਜਿੱਤੂਗੀ ਜੀ ਇੱਥੇ ਤਾਂ ਪੱਕਾ ਜਿੱਤੂਗੀ ਜੀ।
ਵੋਟ ਅਸੀਂ ਉਹਨੂੰ ਪਾਉਣੀ ਹੈ, ਵੋਟ ਉਹਨੂੰ ਪਾਉਣੀ।
ਵੋਟ ਇਹਨੂੰ ਪਾਵਾਂਗੇ ਅਸੀਂ, ਪਰ ਜਿੱਤ ਵੀ ਇਹਨਾਂ ਦੀ ਹੈ ਜੀ ਇੱਥੇ, ਜਿੱਤ ਵੀ ਇਹਨਾਂ ਦੀ ਹੈ।
ਹਾਂ।
ਇਸੇ ਗੱਲ ਨੂੰ ਜਿੱਤਣਾ
ਅਸੀਂ ਤਾਂ ਆਪਦੇ ਪਿੰਡ ਦੇ ਜ਼ਿੰਮੇਵਾਰ ਆ। ਆਏ ਸਾਲ ਆਏ ਪਲਾਨ ਤੇ ਅਸੀਂ ਵੋਟਾਂ ਅਕਾਲੀ ਦਲ ਦੀਆਂ ਵਧਾਉਂਦੇ ਹੈਗੇ ਪਿੰਡ ਚੋਂ, ਔਰ ਬਾਹਰ ਦਾ ਨਹੀਂ ਸਾਨੂੰ ਪਤਾ।
ਕਿਉਂ ਲੱਗਦਾ ਬੀਬੀ ਨੂੰ ਕਿਉਂ ਵੋਟ ਪਾਉਣੀ ਚਾਹੀਦੀ ਹੈ?
ਜੇ ਸਾਡੇ ਕੰਮ ਹੁੰਦੇ ਹੈਗੇ, ਸਾਨੂੰ ਕੀ ਲੋੜ ਹੈ ਕਿ ਕਿਸੇ ਨੂੰ ਹੋਰ ਪਾਉਣ ਦੀ? ਹੈਂ, ਗੁਰਦਾਸ ਮਾਨ ਨੇ ਸਾਡੀ ਢੂਹੀ ਨਹੀਂ ਮਾਰੀ ਗਿਆ, ਆਇਆ ਨਹੀਂ ਇੱਥੇ।
ਆਪ
ਹੈਂ, ਅਸੀਂ ਉਹ ਤੋਂ ਕਰਾਉਣਾ ਹੈਗਾ। ਹੂੰ, ਸਾਨੂੰ ਤਾਂ ਇਹੀ ਚੰਗੇ ਆ।
ਨਹੀਂ ਮਾਰਿਆ ਉਹਨੇ ਜੀ ਕਦੇ ਇੱਥੇ।
ਕਿਹਨੂੰ ਵੋਟ ਪਾਉਂਗੇ ਬਾਬਾ ਜੀ, ਕਿਹਨੂੰ ਵੋਟ ਪਾਉਂਗੇ?
ਬਾਦਲ ਸਾਹਿਬ ਕਾ ਨੂੰ, ਬੀਬੀ ਨੂੰ, ਹਰਸਿਮਰਤ ਕੌਰ ਨੂੰ।
ਠੀਕ ਹੈ, ਮਾਨ ਸਰਕਾਰ ਨੂੰ ਨਹੀਂ ਪਾਉਂਦੇ?
ਨਹੀਂ ਜੀ, ਨਹੀਂ।
ਖੁੱਡੀਆਂ ਨੂੰ ਪਾਉਂਦੇ ਨਹੀਂ?
ਨਹੀਂ।
ਕਿਉਂ?
ਕਿ ਨਹੀਂ ਪਾਉਂਦੇ? ਬੱਚੇ ਲਵਾਏ ਸਾਡੇ, ਕਾਲਜ ਸਕੂਲ ਬਹੁਤ ਵੱਡੇ ਵੱਡੇ ਬਣਾਏ ਆ। ਮੇਰਾ ਬੇਟਾ ਲਵਾਇਆ।
ਕੀ ਲੱਗਦਾ ਬਠਿੰਡਾ ਤੋਂ ਕੌਣ ਜਿੱਤੂ?
ਬੀਬਾ ਜਿੱਤੂਗੀ।
ਉਧਰ ਗੁਰਮੀਤ ਸਿੰਘ ਖੁੱਡੀਆਂ ਵੀ ਕਹਿੰਦਾ ਮੈਂ ਬਹੁਤ ਕੰਮ ਕੀਤੇ ਆ।
ਨਹੀਂ ਜੀ, ਉਹਨੂੰ ਨਹੀਂ, ਨਹੀਂ, ਉਧਰ ਹਲਕੇ 'ਚ ਗਿਆ ਨਹੀਂ ਨਾ ਖੁੱਡੀਆਂ ਵਾਲਾ। ਲੰਬੀ ਦੇ ਵਿੱਚ ਵੀ ਥੋੜਾ ਗਿਆ, ਲੰਬੀ ਠੀਕ ਆ, ਉਹਦੇ ਕੋਲੇ ਮੰਤਰੀ ਬਣਾਤਾ ਉਹਨੂੰ, ਉਹਦੇ ਸਾਰਾ ਪੰਜਾਬ ਉਹਦੇ ਕੋਲੇ, ਇੰਨੀ ਦੂਰ 'ਚ ਨਹੀਂ ਜਾ ਸਕਦਾ, ਤੇ ਫਿਰ ਹੁਣ ਉਹਦੇ ਤਾਂ ਨਹੀਂ ਵੱਸ ਗੱਲ।
ਕੀ ਨਾਮ ਆ ਬਾਬਾ ਜੀ?
ਕਾਲਾ ਸਿੰਘ।
ਕੀ ਲੱਗਦਾ ਪਿੰਡ 'ਚ ਕੀ ਮਾਹੌਲ ਆ?
ਬਹੁਤ ਵਧੀਆ ਮਾਹੌਲ ਆ ਸਾਡਾ।
ਕੌਣ ਜਿੱਤੂਗਾ?
ਬੀਬਾ ਜਿੱਤੂਗੀ।
ਅੱਛਾ, ਕਿਉਂ, ਕੀ ਲੱਗਦਾ ਕਿਉਂ ਜਿੱਤੂਗੀ?
ਕੰਮ ਕੀਤੇ ਇਹਨਾਂ ਦੇ।
ਕੀ ਕੀ ਕੰਮ ਕੀਤੇ ਆ?
ਕੰਮ ਪੰਜਾਬ ਦੇ ਸਾਰੇ ਕਰੇ ਹੀ ਇਹਨਾਂ ਨੇ, ਹੋਰ ਪਾਰਟੀ ਨੇ ਕਰੇ ਕਿਸੇ।
ਪਿੰਡ ਵਿੱਚ ਤੁਸੀਂ ਕਹਿ ਰਹੇ ਹਾਂ
ਪਿੰਡ ਦਾ ਨਹੀਂ ਅਸੀਂ ਆਦੇ, ਪੰਜਾਬ ਦਾ ਸੀ ਆਦੇ। ਮੋਟਰਾਂ ਫਰੀ ਆ, ਲਾਈਟਾਂ ਫਰੀ ਕਰਤੇ ਆ, ਸਾਰਾ ਖਾਲੇ ਬਣਾ ਤੇ ਕੱਸੀਆਂ ਬਣਾਤੀਆਂ, ਬਾਦਲ ਸਾਹਿਬ ਨੇ ਬਣਾਈਆਂ ਇਹ।
ਹਾਂ, ਉਹ ਤਾਂ ਸਰਕਾਰ ਵੀ ਕਹਿ ਰਹੀ ਹੈ ਕਿ ਅਸੀਂ 24 ਘੰਟੇ ਬਿਜਲੀ ਫ੍ਰੀ ਦਿੰਦੇ ਹਾਂ ਹੁਣ।
ਉਹ ਤੋਂ ਕੀਤਾ ਤਾਂ ਕੰਮ ਉਹਨਾਂ ਨੇ ਨਾ, ਇਹ ਤਾਂ ਮਗਰ ਟੁਰਿਆ ਉਹਦੇ। ਪਹਿਲਾਂ 200 ਯੂਨਿਟ ਸੀ, ਹੁਣ 400 ਯੂਨਿਟ ਹੋ ਗਈ।
ਠੀਕ ਹੈ।
ਕੰਮ ਤਾਂ ਬਾਦਲ ਸਾਹਿਬ ਨੇ ਕੀਤੇ, ਉਹੀ ਕਰਦੇ ਨੇ ਇਹ, ਨਵਾਂ ਇਹਨੇ ਕੋਈ ਕਰੇ ਨਹੀਂ।
ਕੌਣ ਜਿੱਤੂ, ਕੌਣ ਬਠਿੰਡਾ ਤੋਂ?
ਬੀਬਾ ਜਿੱਤੂਗੀ।
ਅੱਛਾ,
ਆਏ ਕਿਹੜੇ ਅਸੀਂ ਵੋਟਾਂ ਵਧਾਉਂਦੇ ਹਾਂ ਆਪਦੀਆਂ।
ਜਵਿੰਦਰ ਸਿੰਘ ਹੈ ਜੀ।
ਕੀ ਲੱਗਦਾ ਪਿੰਡ ਬਾਦਲ 'ਚ ਕੀ ਮਾਹੌਲ ਆ?
ਪਿੰਡ ਬਾਦਲ 'ਚ ਤਾਂ ਯਾਰ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਦਾ ਹੀ ਮਾਹੌਲ ਆ ਜ਼ਿਆਦਾ।
ਕੌਣ ਜਿੱਤੂਗਾ ਇਸ ਵਾਰ?
ਇਸ ਵਾਰ ਹੁਣ ਅਸੀਂ ਤਾਂ ਜਦੋਂ ਸਰਦਾਰ ਨਾਲ ਮਹੇਸ਼ਿੰਦਰ ਬਾਦਲ ਨਾਲ ਉਧਰ ਦੀ ਸਪੋਰਟ ਕਰਾਂਗੇ।
ਬੀਬੀ ਬਾਦਲ ਨਹੀਂ ਜਿੱਤਦੀ?
ਨਹੀਂ, ਅਸੀਂ ਤਾਂ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਵਾਲੇ ਪਾਸੇ ਆ ਜੀ ਸ਼ੁਰੂ ਤੋਂ ਹੀ।
ਕੀ ਨਾਮ ਹੈ ਜੀ?
ਰੂਪ ਸਿੰਘ।
ਪਿੰਡ ਬਾਦਲ ਦੀ ਹੋ? ਹੋਰ ਕੀ ਲੱਗਦਾ ਕੌਣ ਜਿੱਤੂ ਬਠਿੰਡਾ ਤੋਂ, ਕੌਣ ਕੱਢੂ ਸੀਟ?
ਨਹੀਂ, ਜੰਗੀ ਰਾਣਾ ਜੀ। ਕਾਂਗਰਸ ਜੀ, ਜੀਤ ਮਹਿੰਦਰ ਸਿੱਧੂ ਜੀ।
ਤਾਂ ਜੀਤਮਹਿੰਦਰ ਸਿੱਧੂ। ਬੀਬੀ ਬਾਦਲ ਨਹੀਂ ਜਿੱਤਦੇ?
ਨਹੀਂ ਜੀ।
ਗੁਰਮੀਤ ਖੁੱਡੀਆਂ ਨਹੀਂ ਜਿੱਤਦਾ?
ਨਹੀਂ ਜੀ।
ਕੀ ਕੀ ਕਾਰਨ ਨੇ?
ਕਾਰਨ ਤਾਂ ਬਸ ਜੀ ਉਹੀ ਹੈ ਜੀ, ਕਿਸਾਨਾਂ ਦੇ 2 ਸਾਲਾਂ ਦੇ ਮਤਲਬ ਕੋਈ ਕੰਮ ਤਾਂ ਕਰਿਆ ਨਹੀਂ, ਨਾ ਨੌਕਰੀਆਂ ਦਿੱਤੀਆਂ ਜੀ, ਨਾ ਹੋਰ ਕੁਝ ਕੰਮ ਕਰਿਆ ਜੀ।
ਕਾਰਨ ਤਾਂ ਇਹੀ ਹੈ ਜੀ, 2 ਸਾਲਾਂ 'ਚ ਮਿਲੇ ਆ ਹਜੇ ਥੋੜ੍ਹੇ।
ਕੀ ਨਾਮ ਆ ਬਾਬਾ ਜੀ?
ਲੋਖਾ ਸਿੰਘ ਰਾਜ ਦਾ ਪੁੱਤ ਪੁੱਤ ਦਾਦਾ।
ਕਿਹਨੂੰ ਵੋਟ ਪਾਏਗਾ?
ਬਾਦਲ ਨੂੰ। ਬੀਬਾਂ ਨੂੰ ਪਾਉਣੀ, ਜਿਤਾਉਣੀ ਬਠਿੰਡੇ ਤੋਂ, ਬਠਿੰਡੇ ਤੋਂ ਜਿਤਾ ਲੈਣੀ ਆ। ਨਸ਼ਾ ਲੈਣਾ ਬਚਾਉਣਾ, ਖੇਤੀ ਬੋਰ ਦਿਆਂ ਦੇ ਰੱਜ ਕੇ ਤੇ ਬਚ ਕੇ ਗਾਵਾਂ ਦੇ ਵੋਟ।
ਹੂੰ।
ਪਿੰਡ ਪਿੰਡ ਬਾਦਲ ਤੋਂ ਹੋਰ ਪਿੰਡ ਵੀ ਬਥੇਰੇ ਆ। ਇੱਕ ਚੈਨਮੈਨ ਬਾਦਲ ਨੇ ਬਣਾਇਆ, ਪੰਜ ਪਿੰਡਾਂ ਦਾ ਬਣਾਤਾ। ਵੋਟਾਂ ਬਹੁਤ ਪੈਣੀਆਂ।
ਤੇ ਕਿਉਂ ਵੋਟ ਕਿਉਂ ਪਾਉਣੀ ਹੈ ਬੀਬਾ ਬਾਦਲ ਨੂੰ?
ਵੋਟ
ਕੀ ਕੰਮ ਕੀਤੇ ਉਹਨਾਂ ਨੇ?
ਕੰਮ ਬਥੇਰੇ ਕੀਤੇ ਆ ਜੀ, ਕਿਤੇ ਲਾਤੇ ਆ, ਸੜਕਾਂ ਕਰਤੀਆਂ ਸਾਡੀਆਂ, ਕੱਸੀਆਂ ਨਹਿਰਾਂ ਬਣ ਗਈਆਂ, ਬਹੁਤ ਕੁਛ ਬਣਿਆ।
ਕੀ ਕੀ ਕੀਤੇ ਆ? ਹੂੰ ਹੂੰ
ਪਰ ਇਹਨਾਂ ਵੀ ਸਾਡੀ ਧਰਤੀ ਬਹੁਤ ਹੋਣਾ, ਸੜਕ ਫੇਰ ਬਣਨੀ ਸੀ।
ਹੂੰ
ਬਹੁਤ ਅਸੀਂ ਮੰਗ ਮੰਗਣੀ ਸੀ ਵੀ ਅਸੀਂ ਆਪਣਾ ਇੱਕ ਤਾਂ ਪੋਸਟ ਲੋਕਾਂ ਨੇ ਨਹੀਂ ਬੀਜਣਾ ਸੀ, ਐਂ ਬੰਦ ਕਰੋ ਪੋਸਟ ਕੀ ਤਾਂ ਪਾਉਣਾ, ਬੀਬਾਂ ਨੂੰ ਪਾਉਣੀ ਵੋਟ, ਪੋਸਟ ਵਜਾਉਣਾ ਕਲਾਂ ਕਨਾਲ, ਫੇਰ ਕਾਮਯਾਬੀ ਸਾਡੀ ਹੋਊਗੀ।
ਹੂੰ ਹੂੰ।
ਨਾਲ ਵੋਟ
ਮਾਨ ਸਰਕਾਰ ਨੂੰ ਨਹੀਂ ਪਾਉਂਦੇ?
ਨਹੀਂ ਉੱਧਰ ਲਿਜਾਇਆ, ਅਸੀਂ ਆਪਦੇ ਪਿੰਡ ਨੂੰ ਪੁੱਟ ਸਕਦੇ, ਆਪਦੇ ਪਿੰਡ ਦੀ ਛਾਂ, ਪਿੰਡ ਦੀਆਂ ਨਹਿਰਾਂ ਤੇ ਚੱਲਦੇ ਆ।
ਠੀਕ ਆ। ਹਾਂ, ਕਿਹਨੂੰ ਵੋਟ ਪਾਉਂਗੇ?
ਅਸੀਂ ਪਾਵਾਂਗੇ ਅਕਾਲੀ ਦਲ।
ਹਰਸਿਮਰਤ ਕੌਰ ਬਾਦਲ ਜਿਤਾਓਗੇ ਉਹਨੂੰ?
ਬਿਲਕੁਲ। ਬਿਲਕੁਲ ਜਿੱਤੂਗੀ।
ਗੁਰਮੀਤ ਸਿੰਘ ਖੁੱਡੀਆਂ ਨੂੰ ਨਹੀਂ ਵੋਟ ਪਾਉਂਦੇ?
ਨਹੀਂ ਜੀ ਨਹੀਂ, ਉਹਨੇ ਕੰਮ ਹੀ ਕੋਈ ਨਹੀਂ ਵਿਕਾਸ ਕਰਿਆ।
ਕਿਉਂ?
ਇੱਥੇ ਆਇਆ ਨਹੀਂ ਕਦੇ।
ਬੀਬਾ ਬਾਦਲ ਨੇ ਕੀ ਕੰਮ ਕੀਤੇ ਆ?
ਇੱਥੇ ਸਾਰੇ ਉਹਨਾਂ ਦੇ ਕੰਮ ਆ, ਆਹ ਜੂਸ ਫੈਕਟਰੀ, ਹਸਪਤਾਲ ਆ, ਇੱਧਰ ਹੈਗਾ ਕਲੋਨੀਆਂ ਉਹਨਾਂ ਨੇ ਕੱਟੀਆਂ, ਫਿਰ ਆਪਣੇ ਬਾਗਬਾਨੀ ਦਫ਼ਤਰ, ਆਹ ਡੇਅਰੀ ਫਾਰਮ ਆ ਗਿਆ, ਗਾਂਧੀਗੜ੍ਹ ਸਕੂਲ, ਬੜੇ ਬੜੇ ਕੰਮ ਕਰੇ ਆ, ਮੇਰਾ ਬੇਟਾ ਲਵਾਇਆ।
ਹੂੰ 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 ਮਾਨ ਸਰਕਾਰ ਨੇ ਨਹੀਂ ਕੰਮ ਕੀਤੇ?
ਨਾ ਜੀ, ਉਹ ਤਾਂ ਕਦੇ ਵੇਖੇ ਵੀ ਨਹੀਂ ਸੀ।
ਅੱਛਾ, ਇਸ ਵਾਰ ਪਿੰਡ ਚੋਂ ਕਿਹਨੂੰ ਵੋਟ ਵਧੂ?
ਵੋਟ ਤਾਂ ਵਧੂਗੀ ਪਿੰਡ ਦੇ ਵਿੱਚ ਹਰਸਿਮਰਤ ਕੌਰ ਨਹੀਂ, ਘੱਟੋ ਘੱਟ ਵੀ 800-900 ਵੋਟ, 1000 ਵੋਟ ਦੇ ਵਿੱਚ।
ਕਿਹਨੂੰ ਵਧੂਗੀ? ਠੀਕ ਹੈ, ਹਾਂਜੀ ਠੀਕ ਹੈ। ਮੁਕਾਬਲਾ ਕਿਹਦੇ ਕਿਹਦੇ ਨਾਲ ਆ ਪਿੰਡ 'ਚ?
ਪਿੰਡ ਦੇ ਵਿੱਚ ਤਾਂ ਇੱਕੋ ਹੀ ਗੱਲ ਆ ਵੀ ਸਾਡੇ ਤਾਂ ਪਿੰਡ ਦੇ ਵਿੱਚ ਉਹੀ ਆ ਵੀ ਹਰਸਿਮਰਤ ਕੌਰ ਹੀ ਜਿੱਤੂਗਾ।
ਠੀਕ ਹੈ ਬਾਈ।
ਮੇਰਾ ਨਾਂ ਕਾਕਾ ਮਿਸਤਰੀ ਹੈ ਜੀ।
ਕੀ ਮਾਹੌਲ ਹੈ ਪਿੰਡ 'ਚ?
ਬਸ ਠੀਕ ਹੈ ਜੀ, ਵਧੀਆ ਵਾ, ਚੱਲਦਾ ਕੰਮ ਤੇ ਠੀਕ ਹੈ ਜੀ।
ਕੌਣ ਜਿੱਤੂਗਾ?
ਜਿੱਤਣ ਦਾ ਤਾਂ ਹੁਣ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਕਿਹੜਾ ਜਿੱਤੂਗਾ ਜੀ, ਐਵੇਂ ਤੁਹਾਨੂੰ ਕਹਿ ਦਈਏ।
ਮੁਕਾਬਲਾ ਕਿਹਦੇ ਕਿਹਦੇ ਵਿੱਚ ਹੈ ਫਿਰ?
ਮੁਕਾਬਲਾ ਹੁਣ ਐਂ ਦੱਸੋ ਵੀ ਜਿਵੇਂ ਬਾਦਲ ਸਾਹਿਬ ਸੀਗਾ, ਉਦੋਂ ਤਾਂ ਜਿੱਤਿਆ ਜਿਤਾਇਆ ਹੀ ਹੁੰਦਾ ਸੀਗਾ ਤੇ ਪਤਾ ਹੀ ਸੀਗਾ, ਤੇ ਹੁਣ ਸੁਖਬੀਰ ਸਿੰਘ ਹੈਗਾ ਜੀ, ਤੇ ਜ਼ੋਰ ਤਾਂ ਹੁਣ ਬਹੁਤ ਲੱਗੀ ਜਾਂਦਾ ਤੇ ਕਰੀ ਜਾਂਦਾ ਜੀ, ਤੇ ਤਾਂ ਕਰਕੇ ਕਹਿਣਾ ਵੀ ਇਹਦੇ ਵਿੱਚੋਂ ਹੁਣ ਵੇਖੋ ਵੀ ਇਹ ਕਿਵੇਂ ਹੋ ਸਕਦਾ, ਕਿਵੇਂ ਨਹੀਂ ਹੋ ਸਕਦਾ ਜੀ।
ਹੂੰ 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 ਪਿੰਡ ਦੇ ਵਿੱਚ ਤੁਹਾਨੂੰ ਲੋਕਾਂ ਨਾਲ ਬਹਿੰਦੇ ਹੋ ਬਾਬਾ ਜੀ, ਸੱਥਾਂ ਦੇ ਵਿੱਚ ਬਹਿੰਦੇ ਹੋ, ਲੋਕ ਕੀ ਗੱਲਾਂ ਕਰਦੇ ਆ ਕਿ ਇਸ ਵਾਰ ਪਿੰਡ ਬਾਦਲ 'ਚ ਕਿਹਦੀ ਵੋਟ ਵਧੂਗੀ? ਤੁਹਾਨੂੰ ਕੀ ਤੁਹਾਡਾ ਤਜਰਬਾ ਕੀ ਕਹਿੰਦਾ?
ਅਸੀਂ ਤਾਂ ਇਹ ਕਹਿਣਾ ਵੀ ਸੁਖਬੀਰ ਹੀ ਵਧੂਗਾ, ਆਪਦੇ ਪਿਓ ਦੇ ਬਰੋਬਰ ਹੀ ਚੱਲੂਗਾ ਜੀ, ਜਿਵੇਂ ਸੁਖਬੀਰ ਬਾਦਲ ਸਾਹਿਬ ਚੱਲਿਆ ਸੀਗਾ।
ਹਰਸਿਮਰਤ ਵਧੂਗੀ।
ਹਾਂਜੀ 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 ਹਾਂਜੀ।
ਠੀਕ ਹੈ। ਕੀ ਮਾਹੌਲ ਹੈ ਪਿੰਡ ਬਾਦਲ 'ਚ?
ਪਿੰਡ ਵਧੀਆ ਹੈ ਬਾਦਲ ਸਾਹਿਬ ਦਾ।
ਕਿਹਨੂੰ ਵੋਟ ਪਾਉਂਗੇ?
ਬਾਦਲ ਸਾਹਿਬ ਨੂੰ।
ਬੀਬੀ ਬਾਦਲ ਨੂੰ?
ਹਾਂ ਹਾਂ, ਜਿੱਤੂਗੀ।
ਜਿੱਤ ਜੂ? ਖੁੱਡੀਆਂ ਨਹੀਂ ਜਿੱਤਦਾ?
ਹੈ ਜੀ?
ਖੁੱਡੀਆਂ।
ਉਹ ਨਹੀਂ ਜਿੱਤਦਾ ਜੀ, ਬਾਦਲ ਸਾਹਿਬ ਜਿੱਤੂਗਾ।
ਬੀਬੀ ਬਾਦਲ ਨੇ ਕਿਹੜੇ ਕੰਮ ਕਰਵਾਤੇ ਕੀ ਤੁਸੀਂ?
ਆਹ ਸਾਰੇ ਪੰਜਾਬ 'ਚ ਜਿਹੜੇ ਪੁਲ ਪੁਲ ਬਣਵਾਏ ਆ, ਸੁਖਬੀਰ ਬਾਦਲ ਨੇ ਬਣਾਏ ਆ। ਆਸ਼ਰਮ ਬਣਾਏ ਆ ਵਾਧੂ, ਸਕੂਲ, ਬਿਰਧ ਆਸ਼ਰਮ, ਬੱਚਿਆਂ ਵਾਸਤੇ ਸਕੂਲ, ਸਾਰਾ ਕੁਛ ਸੁਖਬੀਰ ਬਾਦਲ ਨੇ ਬਣਵਾਇਆ।
ਮਾਨ ਸਰਕਾਰ ਕਹਿੰਦੀ ਫ੍ਰੀ ਬਿਜਲੀ ਦੇਤੀ, ਖੇਤਾਂ ਵਾਲੀ ਬਿਜਲੀ 24 ਘੰਟੇ ਚੱਲਦੀ ਹੈ।
ਉਹ ਬਾਦਲ ਸਾਹਿਬ ਨੇ ਪਹਿਲੇ ਹੀ ਕਰ ਰੱਖੀ 200 ਯੂਨਿਟ ਦਾ।
ਫ੍ਰੀ ਤਾਂ ਇਹਨਾਂ ਨੇ, ਇਹ ਮਾਨ ਸਰਕਾਰ ਨੇ ਦਿੱਤੀ ਹੈ, ਪਹਿਲਾਂ ਵੀ ਫ੍ਰੀ ਸੀ।
ਫਰੀ ਸੀਗੀ। ਹਾਂ, ਪਹਿਲੇ ਫਰੀ ਸੀ ਸਾਡੇ ਤਾਂ।
ਕੀ ਮਾਹੌਲ ਹੈ ਪਿੰਡ ਬਾਦਲ 'ਚ?
ਮਾਹੌਲ ਬਹੁਤ ਵਧੀਆ ਵੀਰੇ, ਵਧੀਆ ਮਾਹੌਲ ਹੈ। ਬਾਦਲ ਸਾਹਿਬ ਨੇ ਸਾਡੇ ਪਿੰਡ ਵਾਸਤੇ ਬਹੁਤ ਕੁਛ ਕੀਤਾ ਹੈਗਾ।
ਕੀ ਲੱਗਦਾ ਪਿੰਡ 'ਚ ਵੋਟ ਕਿਹਨੂੰ ਵਧੂਗੀ?
ਵੀਰੇ ਐਬਸੋਲੂਟਲੀ ਬਾਦਲ ਸਾਹਿਬ।
ਤੇ ਉਧਰ ਜੀਤ ਮਹਿੰਦਰ ਸਿੱਧੂ ਤੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦਾ ਕੋਈ ਮੁਕਾਬਲਾ ਹੈ ਇੱਥੇ?
ਵੀਰੇ
ਕੋਈ ਵੋਟ ਵਧੂਗੀ ਉਹਨਾਂ ਨੂੰ?
ਵੀਰੇ ਨਹੀਂ ਵਧਣੀ ਚਾਹੀਦੀ, ਕਿਉਂਕਿ ਜੋ ਹਰਸਿਮਰਤ ਕੌਰ ਬੀਬਾ ਜੀ ਬਾਦਲ ਨੇ ਜੋ ਕੀਤਾ ਪਿੰਡ ਵਾਸਤੇ ਜਾਂ ਕਿ ਬਠਿੰਡੇ ਡਿਸਟ੍ਰਿਕਟ ਵਾਸਤੇ, ਹੈ ਨਾ, ਇਹ ਤੋਂ ਇਲਾਵਾ ਕੋਈ ਹੋਰ ਕਰ ਨਹੀਂ ਸਕਦਾ।
ਕੀ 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 ਕੁਛ ਕੀਤਾ ਬੀਬਾ ਬਾਦਲ ਨੇ?
ਤਰੱਕੀ ਦੇਖੋ ਤੁਸੀਂ ਬਠਿੰਡੇ ਦੇ ਵਿੱਚ, ਪਹਿਲਾਂ ਦੇਖੋ ਅਤੇ ਅੱਜ ਤੋਂ 15 ਸਾਲ ਪਿੱਛੇ ਜਾਓਗੇ ਤੁਸੀਂ ਦੇਖ ਸਕਦੇ ਹੋ ਵੀ ਕੀ ਸੀਗਾ ਅਤੇ ਅੱਜ ਦੀ ਤੁਸੀਂ ਡਿਵੈਲਪਮੈਂਟ ਏਰੀਆ ਬਠਿੰਡਾ ਦੇਖੋ, ਕੀ ਨਹੀਂ ਸਹੂਲਤ ਏਮਸ ਦੇ ਵਿੱਚ ਆ ਗਿਆ, ਥਰਮਲ ਪੁਆਇੰਟ, ਲੋਕਲ ਸਿਟੀ ਦੇਖੋ, ਇੱਕ ਛੋਟਾ ਜਿਹਾ ਸ਼ਹਿਰ ਸੀਗਾ ਅਤੇ ਅੱਜ ਪੂਰੀ ਵੱਡਾ ਚੰਡੀਗੜ੍ਹ ਨੂੰ ਫੇਲ ਕਰ ਰਿਹਾ ਬਠਿੰਡਾ।
ਗੁਰਮੀਤ ਸਿੰਘ ਖੁੱਡੀਆਂ ਨਹੀਂ ਜਿੱਤਦੇ?
ਨਹੀਂ, ਇਸ ਦੇ ਵਿੱਚ ਕੁਛ ਕਹਿ ਨਹੀਂ ਸਕਦੇ, ਉਹ ਆਪਦੀ ਜਗ੍ਹਾ 'ਤੇ ਸਹੀ ਹੈ, ਪਰ ਜੋ ਸਿਮਰਤ ਬੀਬਾ ਸਿਮਰਤ ਕੌਰ ਬਾਦਲ ਸਾਹਿਬ।
ਕਿਉਂਕਿ ਮਾਨ ਸਰਕਾਰ ਦਾਅਵੇ ਕਰ ਰਹੀ ਹੈ, ਕਹਿ ਰਹੀ ਹੈ ਵੀ ਬਿਜਲੀ ਫ੍ਰੀ ਕਰਤੀ, ਖੇਤਾਂ ਵਾਲੀ ਬਿਜਲੀ ਅਨਲਿਮਟਿਡ ਆਉਂਦੀ ਹੈ, ਵਪਾਰੀਆਂ ਲਈ ਮਾਹੌਲ ਸਹੀ ਹੋ ਗਿਆ। ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਕੰਮ ਕੀਤੇ ਆ?
ਵੀਰੇ, ਬਿਜਲੀ ਫ੍ਰੀ ਆ, ਉਹ ਪਹਿਲਾਂ ਹੀ ਚੱਲ ਰਹੀ ਸੀ, ਠੀਕ ਹੈ। 600 ਯੂਨਿਟ ਸੀਗੀ ਪਹਿਲਾਂ, ਮੰਨ ਕੇ ਚੱਲੋ 400 ਯੂਨਿਟ ਸੀ, ਹੁਣ ਇਹਨਾਂ ਨੇ 600 ਯੂਨਿਟ ਕੀਤੀ ਆ। ਇਸ ਦੇ ਇਲਾਵਾ ਹੋਰ ਇਹਨਾਂ ਨੇ ਕੀ ਕੀਤਾ? ਕੁਝ ਵੀ ਨਹੀਂ ਕੀਤਾ। ਬਾਕੀ ਤੁਸੀਂ ਪਹਿਲਾਂ ਵੀ ਡਾਂਗਾਂ ਚੱਲ ਰਹੀਆਂ ਸੀ, ਹੁਣ ਵੀ ਡਾਂਗਾਂ ਚੱਲ ਰਹੀਆਂ। ਇਸ ਤੋਂ ਇਲਾਵਾ ਹੋਰ ਇਸ ਨੇ ਕੁਝ ਨਹੀਂ ਕੀਤਾ। ਬਿਜਲੀ ਪਹਿਲਾਂ ਫ੍ਰੀ ਸੀਗਾ, ਜੋ ਵੀ ਕੁਝ ਡਿਵੈਲਪਮੈਂਟ ਸੀਗਾ ਏਰੀਆ ਇਹਨਾਂ ਨੇ ਪਹਿਲਾਂ ਹੀ ਵਿਕਸਿਤ ਕੀਤਾ ਹੈਗਾ। ਹੁਣ ਏਰੀਆ 'ਚ ਤੁਸੀਂ ਦੇਖ ਰਹੇ, ਇੱਕ ਵੀ ਤੁਸੀਂ ਪੁਆਇੰਟ ਦਿਖਾ ਦਿਓ ਵੀ ਇਹਨਾਂ ਨੇ ਡਿਵੈਲਪਮੈਂਟ ਏਰੀਆ ਆ ਕੀਤਾ, ਆ ਸ਼ਹਿਰ ਤੁਸੀਂ ਡਿਵੈਲਪਮੈਂਟ ਏਰੀਆ ਹੋਇਆ ਹੈਗਾ। ਨਹੀਂ ਹੋਇਆ।
ਬਠਿੰਡਾ ਤੋਂ ਕੌਣ ਜਿੱਤੂਗਾ?
ਬਠਿੰਡਾ ਹਰਸਿਮਰਤ ਕੌਰ ਬੀਬਾ ਜੀ ਬਾਦਲ।
ਕੀ ਲੱਗਦਾ ਪਿੰਡ 'ਚ ਕੀ ਮਾਹੌਲ ਆ?
ਪਿੰਡ 'ਚ ਤਾਂ ਬੀਬਾ ਦਾ ਹੀ ਹੈ ਜ਼ਿਆਦਾ ਜ਼ੋਰ।
ਮੁਕਾਬਲਾ ਕਿਹਦਾ ਬੀਬੀ ਜੀ ਨਾਲ?
ਕਾਂਗਰਸ ਜੀਤ ਮਹਿੰਦਰ ਨਾਲ ਜੀ।
ਪਿੰਡ 'ਚ ਵੋਟ ਤੁਹਾਨੂੰ ਲੱਗਦਾ ਵੀ ਬੀਬੀ ਨੂੰ ਵੱਧ ਜੂ?
ਵਧੂ ਜੀ।
ਸੀਟ ਕੱਢ ਲੈਣਗੇ?
ਹਾਂਜੀ ਹਾਂਜੀ।
ਮਾਨ ਸਰਕਾਰ ਨੇ ਨਹੀਂ ਕੰਮ ਕਰਵਾਏ?
ਨਹੀਂ ਜੀ।
ਬੀਬਾ ਬਾਦਲ ਜੀ ਨੇ ਕੀ ਕੰਮ ਕਰਵਾਇਆ ਕਿ ਜਿਹੜੇ ਤੁਹਾਨੂੰ ਚੰਗੇ ਲੱਗਦੇ ਆ?
ਸਾਰੇ ਕੰਮ ਕਰਾ ਦਿੰਦੇ, ਜਦੋਂ ਵੀ ਦੁੱਖ ਦੇ ਸੁੱਖ ਦੇ ਜਾ ਵੜਦੇ ਆ, ਉਹਦੀ ਕੰਮ ਕਰਾ ਦਿੰਦੇ ਜੀ, ਕਿਤੇ ਵੀ ਕਰਾਉਣਾ ਹੋਵੇ ਚੰਗਾ ਮਾੜਾ ਕੰਮ।
ਪਿੰਡ 'ਚ ਵੋਟ ਬੀਬੀ ਨੂੰ ਵਧੂ?
ਹਾਂਜੀ ਹਾਂਜੀ, ਬੀਬੀ ਨੂੰ ਵਧੂ।
ਵੋਟ ਕਿਹਨੂੰ ਵਧੂ?
ਪਿੰਡ 'ਚੋਂ ਬਾਦਲ ਸਾਹਿਬ ਨੂੰ ਵਧੂਗੀ ਜੀ, ਸੁਖਬੀਰ ਨੂੰ, ਸਾਨੂੰ ਤਾਂ ਇਹੀ ਲੱਗਦਾ।
ਤੁਹਾਨੂੰ ਕਿਉਂ ਲੱਗਦਾ ਵੀ ਹਰਸਿਮਰਤ ਜਿੱਤਣੀ ਚਾਹੀਦੀ ਹੈ?
ਜਿੱਤੂਗੀ ਜੀ।
ਕੀ ਕੰਮ ਕਰਵਾਇਆ ਇਹਨਾਂ ਨੇ?
ਉਹ ਸਾਡੇ ਭਾਰਤ ਦੇ ਜੀ, ਸਾਡਾ ਤਾਂ ਕੰਮ ਕੋਈ ਅੜਦਾ ਨਹੀਂ। ਸਾਨੂੰ ਤਾਂ ਐਂ ਆ ਵੀ ਸਾਨੂੰ ਤਾਂ ਆਪਦਾ ਵੀ ਸਾਨੂੰ ਤਾਂ ਇਹਨਾਂ ਦਾ ਹੈਗਾ, ਅਸੀਂ ਤਾਂ ਇਹਨਾਂ ਨੂੰ ਪਾਉਂਦੇ ਆਏ ਹਾਂ।
ਮਾਨ ਸਰਕਾਰ ਨੇ ਨਹੀਂ ਕੰਮ ਕਰਵਾਏ?
ਨਹੀਂ, ਹਜੇ ਤੱਕ ਮਾਨ ਸਰਕਾਰ ਨੇ ਹੁਣ ਆਏ ਤਾਂ ਹੁਣ ਆਹ ਬਿਜਲੀ ਦਾ ਬਿੱਲ ਬੁੱਲ ਵਿਚਾਰੇ ਨੇ ਬਹੁਤ ਫਾਇਦਾ ਕਰਿਆ। ਇਹ ਨਹੀਂ ਗੱਲ ਵੀ ਅਸੀਂ ਕਹਿ ਸਕਦੇ ਵੀ ਮਾੜੀ ਗੱਲ ਕਰੀ ਵੀ 600 ਯੂਨਿਟ ਮਾਫ ਕਰਤੀ, ਬਹੁਤ ਫਾਇਦਾ ਸਾਨੂੰ ਤੇ ਹਾਂ।
ਕੀ ਮਾਹੌਲ ਹੈ ਪਿੰਡ ਬਾਦਲ ਚ, ਕੌਣ ਜਿੱਤੂ?
ਬੜਾ ਵਧੀਆ ਜੀ।
ਕੌਣ ਜਿੱਤੂ?
ਉਹ ਆਪਦੀ ਖੁਸ਼ੀ ਜਿੱਤ ਗਈ।
ਕਿਹਨੂੰ ਵੋਟ ਪਾਓਗੇ ਤੁਸੀਂ?
ਅਸੀਂ ਬਾਦਲ ਸਾਹਿਬ ਨੂੰ।
ਕੀ ਲੱਗਦਾ ਪਿੰਡ ਬਾਦਲ ਚ ਕੀ ਮਾਹੌਲ ਹੈ?
ਬਾਦਲ ਪਿੰਡ 'ਚ ਤਾਂ ਮਾਹੌਲ ਮਹੇਸ਼ਿੰਦਰ ਬਾਦਲ ਦੀ ਹੈ।
ਬੀਬੀ ਨਹੀਂ ਜਿੱਤਦੀ?
ਬੀਬੀ ਨੂੰ ਵੀ ਕੁਝ ਪਾ ਦੇਣਗੇ, ਬਸ ਉਹਨਾਂ ਦੇ ਜਿਹੜੇ ਆਗੂਕਾਰ ਆ ਉਹ ਗਲਤ ਕੰਮ ਕਰਦੇ ਆ, ਇਸ ਕਰਕੇ ਅਸੀਂ ਵੋਟ ਪੈ ਰਹੀ।
ਗੁਰਮੀਤ ਸਿੰਘ ਖੁੱਡੀਆਂ ਦਾ ਕੀ ਮਾਹੌਲ ਆ?
ਮਾਹੌਲ ਤਾਂ ਉਹਦਾ ਸਾਰੀ ਵੋਟ ਹੀ ਯਾਰ ਮਹੇਸ਼ਿੰਦਰ ਬਾਦਲ ਨੂੰ ਪੈਣੀ, ਕਾਂਗਰਸ ਨੂੰ ਪੈਣੀ ਹੈ, ਕਾਂਗਰਸ ਨੂੰ ਹੀ ਮੈਂ ਪਾਉਣੀ ਹੈ। ਗੱਲ ਹੀ ਤੈਨੂੰ ਖਤਮ ਕਰਤਾ। ਮਰੇ ਖਾਬੇ ਨੂੰ ਸਰਦਾਰ ਮਹੇਸ਼ਿੰਦਰ ਸਿੰਘ ਜੀ ਬਾਦਲ ਲੱਕੜ ਬਾਲਣ ਹੈ ਤੇ ਦੁੱਧ ਸਾਰਾ ਕੁਝ ਉਹ ਦਿੰਦਾ ਹੈ, ਪੰਜ ਖੁੱਡੀਆਂ ਤਾਂ ਉਹੀ ਜਿਤਾਉਣ ਵਾਲੇ ਆ।
ਪਿੰਡ ਬਾਦਲ ਚ ਵੋਟ ਕਿਹਨੂੰ ਵਧੂਗੀ?
ਵਧੂਗੀ ਕਾਂਗਰਸ ਦੀ ਵਧਣੀ ਹੈ। ਹਾਂਜੀ।
ਤੇ ਬਠਿੰਡਾ ਸੀਟ ਕੌਣ ਕੱਢੂਗਾ?
ਜੀਤ ਮਹਿੰਦਰ ਕੱਢੂਗਾ।
ਕੀ ਲੱਗਦਾ ਪਿੰਡ ਬਾਦਲ ਚ ਕਿਹਨੂੰ ਵੋਟ ਵਧੂਗੀ?
ਬਾਦਲ ਤਾਂ ਬਾਦਲ ਸਾਹਿਬ ਦੀ ਵਧੂਗੀ।
ਬੀਬੀ ਬਾਦਲ?
ਹਾਂਜੀ ਹਾਂਜੀ।
ਕਿਉਂ ਵਧੂਗੀ?
ਕੰਮ ਬਹੁਤ ਕਰਾਇਆ ਪਿੰਡ ਦੇ ਜੀ।
ਕੀ ਕੀ ਕੰਮ ਕਰਵਾਇਆ ਉਹਨਾਂ ਨੇ?
ਛੱਡੇ ਹੀ ਕੋਈ ਨਹੀਂ ਜੀ।
ਤੇ ਮਾਨ ਸਰਕਾਰ ਨੇ ਨਹੀਂ ਕੰਮ ਕਰਵਾਏ?
ਮੋਹਨ ਸਰਕਾਰ ਨੇ ਵਾਅਦੇ ਪੂਰੇ ਕੀਤੇ ਨਹੀਂ ਜੀ।
ਗੁਰਮੀਤ ਸਿੰਘ ਖੁੱਡੀਆਂ ਨਹੀਂ ਜਿੱਤਦਾ?
ਇਹ ਤਾਂ ਹੁਣ ਵੇਖੋ ਜੀ ਕੀ ਲੋਕਾਂ ਤੇ ਡਿਪੈਂਡ ਕਰਦਾ।
ਮੁਕਾਬਲਾ ਕਿਹਦੇ ਕਿਹਦੇ ਵਿੱਚ ਆ ਪਿੰਡ 'ਚ?
ਮੁਕਾਬਲਾ ਤਾਂ ਜਥੇਦਾਰ ਸਾਹਿਬ ਦਾ ਤੇ ਬੀਬਾ ਬਾਦਲ ਦਾ ਹੀ ਹੈ ਜੀ।
ਠੀਕ ਹੈ। ਕੀ ਨਾਮ ਆ ਬਾਈ ਜੀ?
ਗੁਰਮੀਤ ਸਿੰਘ।
ਕੀ ਮਾਹੌਲ ਆ ਪਿੰਡ ਬਾਦਲ 'ਚ?
ਪਿੰਡ ਵਧੀਆ ਮਾਹੌਲ ਆ ਜੀ।
ਕੌਣ ਜਿੱਤੂ?
ਹਰਸਿਮਰਤ ਕੌਰ ਬਾਦਲ।
ਕਿਉਂ ਜਿੱਤਣਗੇ?
ਕਿਉਂ ਜੀ, ਕੰਮ ਕੀਤੇ ਬਹੁਤ ਨੇ ਜੀ।
ਕੀ ਕੀ ਕੰਮ ਕੀਤੇ ਆ?
ਏਮਜ ਬਣਾਏ, ਏਜਮ ਬਣਾਇਆ ਤੇ ਯੂਨੀਵਰਸਿਟੀ ਘੁੱਦੇ ਵੀ ਵਿਕਾਸ ਕੀਤਾ ਬਹੁਤ ਜ਼ਿਆਦਾ।
ਹੂੰ ਹੂੰ ਪਿੰਡ 'ਚ ਵੋਟ ਕਿਹਨੂੰ ਵਧੂਗੀ?
ਬਾਦਲ ਸਾਹਿਬ ਨੂੰ।
ਖੁੱਡੀਆਂ ਵੀ ਖੜੇ ਆ ਤੇ ਜੀਤ ਮਹਿੰਦਰ ਵੀ ਖੜੇ ਆ, ਉਹਨਾਂ ਨੂੰ ਵੀ ਵੋਟ ਪੈਣੀ?
ਹਾਂਜੀ ਹਾਂਜੀ। ਨਹੀਂ ਨਹੀਂ, ਘੱਟ ਪੈਂਦੀ ਹੈ ਤੇ ਬਾਦਲ ਦੀ ਵੱਧ ਪਿੰਡ ਸਾਡੇ।
ਪਿੰਡ 'ਚ ਮੁਕਾਬਲਾ ਕਿਹਦਾ ਕਿਹਦਾ ਹੈ?
ਪਿੰਡ ਜਾ ਕੇ ਸਾਨੂੰ ਇਕੱਲਾ ਇਹਨਾਂ ਦੀ ਆ ਜੀ।
ਅੱਛਾ, ਕਿੰਨੀ ਵੋਟ ਆ?
ਸਾਡੇ ਪਿੰਡ 2300 ਵੋਟ ਆ ਜੀ।
ਕਿਹਨੂੰ ਵੱਧ ਵੋਟ ਪਊਗੀ?
ਬਾਦਲ ਸਾਹਿਬ ਨੂੰ ਜੀ।
ਕੀ ਮਾਹੌਲ ਆ ਪਿੰਡ ਬਾਦਲ 'ਚ?
ਪਿੰਡ ਦਾ ਮਾਹੌਲ ਠੀਕ ਹੈ। ਅਸੀਂ ਤਾਂ ਮਹੇਸ਼ਿੰਦਰ ਸਿੰਘ ਬਾਦਲ ਦੇ ਆਖੇ ਵੋਟ ਪਾਉਣੀ ਹੈ, ਜਿੱਥੇ ਉਹ ਪਵਾਊਗਾ ਸਾਥੋਂ ਅਸੀਂ ਉਹਦੇ ਆਖੇ ਪਾਉਣੀ ਹੈ, ਨਾ ਕਿ ਅਸੀਂ ਅਕਾਲੀ ਦਲ ਨੂੰ, ਕਾਂਗਰਸ ਨੂੰ।
ਹੂੰ ਹੂੰ
ਅਸੀਂ ਤਾਂ ਮਹੇਸ਼ਿੰਦਰ ਬਾਦਲ ਦੇ ਆਖੇ ਵੋਟ ਪਾਵਾਂਗੇ, ਭਲਾ ਕਾਂਗਰਸ ਨੂੰ ਪਵਾਵੇ ਉਹ।
ਹੂੰ
ਹੁਣ ਉਹਨੇ ਜੀਤ ਮਹਿੰਦਰ ਦੇ ਮਗਰ ਲੱਗੇ ਹੋਏ ਆ, ਅਸੀਂ ਉਹਨੂੰ ਵੋਟ ਪਾਵਾਂਗੇ।
ਕੀ ਕੰਮ ਕਰਤੇ ਇਹ ਜੇ ਵੀ ਮੇਸ਼ ਸ਼ਹੀਦਨ ਗਰੇਵਾਲ ਤੋਂ ਬਿਨਾਂ ਵੋਟ ਨਹੀਂ?
ਮਹੇਸ਼ ਨੇ ਤੁਸੀਂ ਸਾਥੋਂ ਕੀ ਪੁੱਛਦੇ ਹੋ? ਲੰਮੀ ਹਲਕੇ 'ਚ ਜਾ ਕੇ ਦੇਖ ਪੁੱਛ ਲਓ ਲੋਕਾਂ ਤੋਂ, ਉਹ ਲੋਕਾਂ ਦੀ ਥਾਂ ਤੇ ਆਪਦੀ ਜੇਬ ਲਾਉਂਦਾ ਹੈ।
ਹੂੰ ਹੂੰ
ਲੋਕ ਜਿਹੜੇ ਦੂਜੇ ਲੀਡਰ ਹੈ ਉਹ ਲੋਕਾਂ ਦੀ ਜੇਬ ਚੋਂ ਕੱਢਦੇ, ਆਪਦੀ ਜੇਬ ਦੇ ਵਿੱਚੋਂ ਅਗਲਿਆਂ ਦੀ ਖਾਤਰ ਲਾਉਂਦਾ ਹੈ।
ਪਿੰਡ 'ਚ ਵੋਟ ਕਿਹਨੂੰ ਵਧੂ?
ਪਿੰਡ ਚੋਂ ਜੇ ਸਥਿਤੀ ਸਹੀ ਰਹੀ ਤਾਂ ਮਹੇਸ਼ਿੰਦਰ ਬਾਦਲ ਦੀ ਵਧੂਗੀ, ਜੇ ਪੈਸੇ ਨਾ ਚੱਲੇ ਤਾਂ।
ਮੁਕਾਬਲਾ ਕਿਹਦੇ ਕਿਹਦੇ 'ਚ ਹੈ?
ਮੁਕਾਬਲਾ ਤਾਂ ਕਾਂਗਰਸ, ਅਸੀਂ ਤਾਂ ਕਾਂਗਰਸ ਨੂੰ ਜਿਤਾਈ ਬੈਠੇ ਹਾਂ ਵੀ ਜਿੱਤੂਗੀ।
ਕੀ ਮੁਕਾਬਲਾ ਕਾਂਗਰਸ ਦਾ ਕਿਹਦੇ ਨਾਲ ਹੋਣਾ?
ਮੁਕਾਬਲਾ ਤਾਂ ਫਿਰ ਤੁਸੀਂ ਦੇਖੋ ਵੀ ਅੱਗੇ ਹਰਸਿਮਰਤ 20,000 ਵੋਟ ਤੇ ਜਿੱਤੀ ਹੈ, ਉਦੋਂ ਭਾਜਪਾ ਵੀ ਨਾਲ ਸੀ, ਅਕਾਲੀ ਦਲ ਵੀ ਸੀ, ਬਾਦਲ ਸਾਹਿਬ ਜਿਉਂਦਾ ਸੀ ਜਿਹੜਾ ਕਿ ਅਕਾਲੀ ਦਲ ਦਾ ਧੁਰਾ ਹੈ, ਤੇ ਹੁਣ ਬਾਦਲ ਸਾਹਿਬ ਵੀ ਵਿਚਾਰਾ ਹੈ ਨਹੀਂਗਾ ਤੇ ਭਾਜਪਾ ਵਾਲੇ ਅੱਡ ਹੋ ਚੁੱਕੇ ਹੈ।
ਹੂੰ ਹਾਂ ਹੂੰ
ਇਹਦਾ ਹੁਣ ਤੁਸੀਂ ਆਪ ਹੀ ਜੱਜਮੈਂਟ ਲਾ ਲਓ ਮੈਥੋਂ ਮੂੰਹ।
ਸਰੂਪ ਸਿੰਗਲਾ ਵੀ ਨਿਕਲਿਆ ਉਹਦੇ ਚੋਂ।
ਸੀਟ
ਸਰੂਪ ਚੰਦ ਸਿੰਗਲਾ ਵੀ ਗਿਆ,
ਹਾਂ, ਉਹ ਵੀ ਬੀਜੇਪੀ ਚਲਾ ਗਿਆ।
ਜੀਤ ਮਹਿੰਦਰ ਵੀ ਆਪ ਗਿਆ।
ਬੀਜੇਪੀ 'ਚ ਗਿਆ। ਹੁਣ ਤੁਸੀਂ ਆਪ ਹੀ ਮੈਥੋਂ ਕੀ, ਤੁਸੀਂ ਪੱਤਰਕਾਰ ਹੋ, ਮੈਥੋਂ ਕੀ ਪੁੱਛਦੇ ਹੋ, ਤੁਸੀਂ ਆਪ ਹੀ ਵੇਖ ਲਓ।
ਬਠਿੰਡਾ ਸੀਟ ਕੌਣ ਕੱਢੂਗਾ?
ਬਠਿੰਡਾ ਅਸੀਂ ਤਾਂ ਜੀਤ ਮਹਿੰਦਰ ਨੂੰ ਕਢਾਈ ਬੈਠੇ ਹਾਂ ਆਪਦੇ ਜਾਨੀ, ਤੇ ਕੱਢਣ ਨੂੰ ਜਿਹੜਾ ਜਿੱਧਰ ਪਬਲਿਕ ਹੋਵੇ ਉੱਧਰ ਜਿਤਾ ਦਿੰਦੀ ਆ, ਜਿੱਤਿਆ।